ਗੁੱਗਾ ਜਹਾਰ ਪੀਰ ਜੀ ਦਾ ਸਾਚੇ ਦਰਬਾਰ ਕੀ ਜੈ। ਜੈਕਾਰਾ ਗੋਰਖਨਾਥ ਮਹਾਰਾਜ ਜੀ ਦਾ ਸਾਚੇ ਦਰਬਾਰ ਕੀ ਜੈਕਾਰਾ ਸਿੱਧ ਬਾਬਾ ਕਾਲੂ ਗੁਰੂ ਮਹਾਰਾਜ ਜੀ ਦਾ।
ਬਾਈ ਨਾਲ ਗੱਲ ਛੋਟ ਪਾ ਦੇਗਾ ਬਾਕੀ ਤੇਰੇ ਕੋਲ ਲੈਣੀ ਹੈ, ਮੈਂ ਧਿਆਨ ਰੱਖੀ, ਠੀਕ ਹੈ।
ਅਗਵਾਈ ਵਿੱਚ ਹਰ ਸਾਲ ਦੀ ਤਰ੍ਹਾਂ ਜਿਹੜੀ ਗੁੱਗਾ ਮਾੜੀ ਦੀ ਯਾਤਰਾ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮੇਰੇ ਹਲਕੇ ਆਤਮ ਨਗਰ ਤੋਂ ਰਵਾਨਾ ਹੋ ਰਹੀ ਹੈ।
ਲੋਗੋ ਆ ਰਿਹਾ।
ਬਾਬਾ ਜੀ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਜਿੰਨੀ ਵੀ ਸੰਗਤ ਤੇਰੇ ਚਰਨਾਂ 'ਚ ਨਮਸਕਾਰ ਕਰਨ ਆ ਰਹੀ ਹੈ, ਉਹਨਾਂ ਦੀ ਯਾਤਰਾ ਸਫਲ ਕਰੀਂ ਤੇ ਉਹਨਾਂ ਦੀਆਂ ਝੋਲੀਆਂ ਜਿਹੜੀਆਂ ਨੇ ਭਰ ਕੇ ਭੇਜੀਂ ਤੇ ਭਗਤ ਸੁਰਿੰਦਰ ਕਲਿਆਣ ਜੀ ਨੂੰ ਮਹਾਰਾਜ ਇਸੇ ਤਰ੍ਹਾਂ ਤਾਕਤ ਤੇ ਸ਼ਕਤੀ ਦੇਣ ਕਿ ਉਹ ਸੰਗਤ ਦਾ ਭਲਾ ਕਰਨ।
ਛੱਬੀਵੀਂ ਯਾਤਰਾ ਲੰਬੇ ਸਮੇਂ ਤੱਕ ਕੀ ਕਹਿਣਾ ਚਾਹੁੰਦੇ ਛੱਬੀਵੀਂ?
ਦੇਖੋ, ਇਹਨਾਂ ਨੇ ਇੱਕ ਪ੍ਰਣ ਕਰਿਆ ਵੀ ਮੇਰੀ ਅਗਵਾਈ ਵਿੱਚ ਸਾਰੀ ਸੰਗਤ ਗੁਰੂ ਜੀ ਦੇ ਚਰਨਾਂ 'ਚ ਦਰਸ਼ਨ ਕਰਨ ਆਇਆ ਕਰੂ, ਤੇ ਉਹ ਇਹ ਪ੍ਰਣ ਨਿਭਾ ਰਹੇ ਨੇ। ਕਈ ਬੰਦੇ ਹੁੰਦੇ ਨੇ, ਜਦੋਂ ਹੱਥ ਵਿੱਚ ਪਾਵਰ ਆ ਜੇ, ਉਹ ਆਪਣੇ ਵਾਅਦੇ ਭੁੱਲ ਜਾਂਦੇ, ਪਰ ਸੁਰਿੰਦਰ ਕਲਿਆਣ ਜੀ ਉਹ ਭਗਤ ਨੇ ਜਿਹੜੇ ਆਪਣੇ ਕੀਤੇ ਗੁਰੂ ਨਾਲ ਕੌਲ ਕਰਾਰ ਜਿਹੜੇ ਨਹੀਂ।
ਲੋਕਾਂ ਨੂੰ ਕੀ ਸੰਦੇਸ਼ ਦੋਗੇ ਆਪਣੇ ਵੱਲੋਂ?
ਲੋਕਾਂ ਨੂੰ ਸੰਦੇਸ਼ ਦੇਊਂਗਾ, ਜਿਹੜਾ ਸਾਡਾ ਭਾਰਤ ਹੈ, ਇਹਦੀ ਸਭਿਅਤਾ ਬੜੀ ਅਮੀਰ ਹੈ। ਇੱਥੇ ਸਾਰੀਆਂ ਜਾਤੀਆਂ ਦੇ, ਸਾਰੇ ਧਰਮਾਂ ਦੇ ਲੋਕ ਰਹਿੰਦੇ ਨੇ, ਪਰ ਸਤਿਕਾਰ ਇੱਕ ਦੂਜੇ ਦੇ ਧਰਮਾਂ ਦਾ ਬਰਾਬਰ ਕਰਦੇ ਨੇ। ਇਸੇ ਤਰ੍ਹਾਂ ਅਰਦਾਸ ਕਰਦਾ ਬਾਬਾ ਦੀਪ ਸਿੰਘ ਦੇ ਚਰਨਾਂ 'ਚ ਮਹਾਰਾਜ ਵੀ ਵੀ ਸਾਡੇ ਭਾਰਤ, ਸਾਡੇ ਪੰਜਾਬ ਵਿੱਚ ਏਕਤਾ, ਭਾਈਚਾਰਕ ਸਾਂਝ ਬਣੀ ਰਹੇ ਤੇ ਸਾਡੀ ਜਿਹੜੀ ਇਸ ਏਕਤਾ ਨੂੰ ਕਦੇ ਕਿਸੇ ਦੁਸ਼ਮਣ ਦੀ ਨਜ਼ਰ ਨਾ ਲੱਗੇ। ਉਹ ਲੋਕ ਜਿਹੜੇ ਧਰਮ ਦੇ ਨਾਂ ਤੇ ਸਾਡੇ ਦੇਸ਼ ਨੂੰ ਤੋੜਨਾ ਚਾਹੁੰਦੇ ਨੇ, ਮਹਾਰਾਜ ਉਹਨਾਂ ਨੂੰ ਉਹਨਾਂ ਦੇ ਮਨਸੂਬਿਆਂ ਵਿੱਚ ਕਦੇ ਕਾਮਯਾਬ।
ਸਿੱਧ ਬਾਬਾ ਕਾਲੂ ਭਗਤ ਦੀ ਯਾਦ ਵਿੱਚ ਬੱਸ ਯਾਤਰਾ ਜਿਹੜਾ ਲੁਧਿਆਣੇ ਤੋਂ ਬਾਗੜ ਦੇਸ਼ ਤੱਕ, ਗੋਰਖ ਟਿੱਲਾ, ਗੁੱਗਾ ਮੈੜੀ ਧਾਮ ਤੇ ਜਿੱਥੇ ਬਾਬਾ ਜੀ ਦਾ ਜਨਮ ਹੋਇਆ ਦਦਰੇਵਾ ਧਾਮ, ਉੱਥੇ ਤੱਕ ਜਾਊਗੀ। ਤਿੰਨ ਦਿਨ ਦਾ ਲੰਗਰ ਦਾ ਆਯੋਜਨ ਕੀਤਾ ਗਿਆ ਤੇ ਸਾਰੇ ਢੋਲੀ ਢੋਲ ਵਜਾ ਕੇ, ਗਾਣੇ ਗਾ ਕੇ, ਭਜਨ ਗਾ ਕੇ ਬਾਬਾ ਜੀ ਦਾ ਆਪਣਾ ਜਿਹੜਾ ਭਜਨ ਬੰਦਗੀ ਕਰਨਗੇ ਬੱਸਾਂ ਵਿੱਚ ਜਾ ਕੇ ਤੇ ਉੱਥੇ ਨਮਨ ਕਰਨਗੇ ਤੇ ਗੁੱਗਾ ਜਾਹਰ ਪੀਰ ਇਹਨਾਂ ਦੀ ਸਾਰਿਆਂ ਦੀ ਮਨੋਕਾਮਨਾ ਪੂਰਨ ਕਰੇ।
ਐਮਐਲਏ ਪਹੁੰਚੇ ਹਰੀਜਨ ਇਸ ਕੀ ਕਹਿਣਾ ਚਾਹੁੰਦੇ ਆ?
ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਐਮਐਲਏ ਸਾਹਿਬ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਬਾਬੂ ਸੁਧੀਰ ਗਰਗ ਜੀ ਦਾ ਧੰਨਵਾਦ ਕਰਦੇ ਹਾਂ, ਬੰਗਾ ਸਾਹਿਬ ਦਾ ਕਰਦੇ ਹਾਂ, ਰਮਿਤ ਗਰਗ ਜੀ ਦਾ ਧੰਨਵਾਦ ਕਰਦੇ ਹਾਂ। ਜਿਹੜੀ ਸਾਰੀ ਸਾਧ ਸੰਗਤ ਆ, ਬਿੱਲੂ ਭਗਤ ਜੀ ਆ, ਰਾਜਕੁਮਾਰ ਭਗਤ ਜੀ ਆ, ਓਮੀ ਜੀ, ਸਾਰਿਆਂ ਦਾ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਨੇਹਾ ਚੰਡਾਲੀਆ ਜੀ ਆਏ ਆ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ ਜਿਹੜੀ ਆਈ ਆ। ਬਾਬਾ ਕਾਲੂ ਭਗਤ ਦੇ ਮੋਤੀਆਂ ਦੀ ਮਾਲਾ ਦੀ ਮਣਕੇ ਨੇ ਇਹ ਸਾਰੇ ਮੇਰੇ ਦਿਲ ਦੇ ਜਿਹੜੇ ਪਿਆਰ ਆ ਇਹਨਾਂ ਦਾ, ਜਿਹੜਾ ਸਤਿਕਾਰ ਕਰਦੇ, ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਹੜਾ ਮੇਰਾ ਸਾਥ ਦਿੰਦੇ ਆ।
ਕਿੰਨਵੀਂ ਯਾਤਰਾ ਲੱਗੀ, ਕਿੰਨਵੀਂ ਯਾਤਰਾ ਲੱਗੀ ਯਾਰ, ਕਿੰਨਵੀਂ ਯਾਤਰਾ ਹੈ?
ਇਹ ਛੱਬੀਵੀਂ ਯਾਤਰਾ ਹੈਗੀ ਆ ਤੇ ਹਮੇਸ਼ਾ ਹੀ ਜਿੱਥੇ ਗੱਲ ਕਰੀਏ ਸਤਾਰਾਂ ਤਰੀਕ ਨੂੰ ਗੁੱਗਾ ਨੌਮੀ ਪਰਬ ਵੀ ਬੜੀ ਧੂਮਧਾਮ ਨਾਲ ਦੁੱਗਰੀ ਰੋਡ ਵਿਖੇ ਮਨਾਇਆ ਜਾ ਰਿਹਾ, ਜਿਹੜਾ ਗੁੱਗਾ ਮੈੜੀ ਧਾਮ ਇੱਥੇ ਬਣਿਆ। ਫਿਰ ਸਾਲਾਨਾ ਮੇਲਾ ਜਿਹੜਾ ਤੀਹ ਤੀਹ ਇਕੱਤੀ ਤੇ ਪਹਿਲੀ ਤਰੀਕ ਨੂੰ ਮਨਾਇਆ ਜਾਊਗਾ।